ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ ਹੈ। ਸਾਨੂੰ ਸਾਰਿਆਂ ਨੂੰ ਸਤਿਗੁਰਾਂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਮਿਲਿਆ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ ਬਹੁਤ ਪਿਆਰ ਵਿੱਚ ਸ਼ਬਦ ਪੜ੍ਹ ਕੇ ਗਏ ਔਰ ਬੜੇ ਪਿਆਰੇ ਬਚਨ ਕਰਕੇ ਗਏ ਵੀ ਅਸੀਂ ਕਈ ਵਾਰ ਪੁੱਛਦੇ ਹਾਂ, ਕੀ ਕਰਦੇ ਹੋ? ਕਹਿੰਦੇ ਜੀ, ਸਮਾਂ ਪਾਸ ਕਰ ਰਹੇ ਹਾਂ। ਤੇ ਸਤਿਗੁਰੂ ਕਹਿੰਦੇ, ਨਹੀਂ, ਉਹ ਭੁਲੇਖੇ ਵਿੱਚ ਹੈ, ਸਮਾਂ ਤੈਨੂੰ ਪਾਸ ਕਰੀ ਜਾਂਦਾ ਹੈ। ਸਮਾਂ ਪਾਸ ਕਰਨ ਨਹੀਂ ਆਏ, ਅਸੀਂ ਸਮੇਂ ਨੂੰ ਸਫਲ ਕਰਨ ਆਏ ਹਾਂ। ਪਾਸ ਤੇ ਹਰ ਇੱਕ ਕਰਦਾ ਹੈ। ਬਚਪਨ ਲੰਘ ਗਿਆ, ਜਵਾਨੀ ਲੰਘ ਗਈ, ਬੁਢੇਪਾ ਵੀ ਲੰਘੀ ਜਾ ਰਿਹਾ। ਸਤਿਗੁਰਾਂ ਦੀ ਪਾਵਨ ਬਾਣੀ ਕਹਿੰਦੇ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਹਿੰਦੇ ਸਮਾਂ ਲੰਘਦਾ ਜਾ ਰਿਹਾ ਹੈ, ਅਸੀਂ ਕੀ ਸਮੇਂ ਨੂੰ ਕੱਟਣਾ, ਸਮਾਂ ਸਾਨੂੰ ਕੱਟਦਾ ਜਾ ਰਿਹਾ ਹੈ। ਅੱਜ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਪੁਰਬ ਵੀ ਹੈ, ਕਿਉਂਕਿ ਅੱਜ ਦੇ ਦਿਨ ਸੰਮਤ ਜਿਹੜਾ ਉਹ 1734 ਹੈ, ਪਰ ਸੰਮਤ ਤੇ ਸੰਨ ਈਸਵੀ ਦੇ ਵਿੱਚ 57 ਸਾਲ ਦਾ ਫਰਕ ਹੁੰਦਾ ਹੈ। 57 ਮਾਈਨਸ ਕਰੋਗੇ ਤੇ 1677 ਆਏਗਾ। 1673 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੀ ਭਾਈ ਹਰਜਸ ਸੁਭਿੱਖੀ, ਜੋ ਕਿ ਲਾਹੌਰ ਦੇ ਰਹਿਣ ਵਾਲੇ ਸਨ, ਉਹਨਾਂ ਦੀ ਧੀ, ਜਿਨ੍ਹਾਂ ਨੂੰ ਆਪਾਂ ਸਤਿਕਾਰ ਨਾਲ ਮਾਤਾ ਅਜੀਤ ਕੌਰ ਜੀ ਕਹਿੰਦੇ ਹਾਂ, ਮਾਤਾ ਜੀਤੋ ਜੀ ਵੀ ਕਹਿੰਦੇ ਹਾਂ, ਉਹਨਾਂ ਨਾਲ ਰਿਸ਼ਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਤੈਅ ਹੋਇਆ। ਪਰ 1675 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋ ਗਈ ਤੇ 1677 ਦੇ ਵਿੱਚ ਫਿਰ ਸਮਾਂ ਐਸਾ ਸੀ, ਇਹ ਪਰਿਵਾਰ ਕਹਿੰਦਾ, ਸੱਚੇ ਪਾਤਸ਼ਾਹ, ਤੁਸੀਂ ਲਾਹੌਰ ਦੇ ਵਿੱਚ ਬਰਾਤ ਲੈ ਕੇ ਆਓ। ਤੇ ਗੁਰੂ ਦੀ ਖੇਡ ਹੀ ਨਿਰਾਲੀ ਹੈ। ਗੁਰੂ ਕਹਿੰਦੇ ਕਿ ਅਸੀਂ ਇੱਥੇ ਹੀ ਲਾਹੌਰ ਬਣਾ ਦੇਣਾ ਹੈ। ਸਤਿਗੁਰਾਂ ਦੀ ਪਾਵਨ ਬਾਣੀ ਕਹਿੰਦੀ, ਊਹਾਂ ਤੋ ਜਾਈਏ ਜੋ ਈਹਾਂ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭਰਮ ਕਾਟੇ ਮੋਰ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨ ਚੱਲੇ ਮਨ ਭਇਓ ਭੰਗ। ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ, ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਤੇ ਅੱਜ ਦੇ ਦਿਨ ਦਾ ਇਤਿਹਾਸ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਜਿਹੜਾ ਗੁਰੂ ਕੀ ਵਡਾਲੀ ਨਗਰ ਵਿੱਚ ਹੋਇਆ, ਤੇ ਸਤਿਗੁਰਾਂ ਦੇ ਪ੍ਰਕਾਸ਼ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਅਰਜਨ ਦੇਵ ਜੀ ਨੇ ਛੇ ਹਲਟਾ ਪਾਵਨ ਬਾਣੀ ਵਿੱਚ ਵੀ ਹਲਟੀ ਦਾ ਜ਼ਿਕਰ ਆਉਂਦਾ ਹੈ, ਹਰ ਹਟ ਭੀ ਤੂੰ ਤੂੰ ਕਰੇ ਬੋਲੇ ਭਲੀ ਬਾਣ। ਛੇ ਹਲਟ ਲਗਾਏ ਸਨ, ਜਿਹਨੂੰ ਛੇਹਰਟਾ ਸਾਹਿਬ ਕਹਿੰਦੇ ਆ। ਆਪਾਂ ਛੇਹਰਟਾ ਸਾਹਿਬ ਵੀ ਕਹਿ ਦਿੰਦੇ ਆ, ਸੌਖਾ ਕਰਤਾ ਥੋੜ੍ਹਾ ਜਿਹਾ। ਤੇ ਅੱਜ ਦੇ ਦਿਨ ਬਸੰਤ ਪੰਚਮੀ ਵਾਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰੂ ਕੀ ਵਡਾਲੀ ਨਗਰ ਤੋਂ ਸਾਰੀ ਸੰਗਤ ਨੂੰ ਨਾਲ ਲੈ ਕੇ ਪਹਿਲੀ ਵਾਰ ਦਰਬਾਰ ਸਾਹਿਬ ਲੈ ਕੇ ਗਏ ਸਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਔਰ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲੇ, ਭਾਗ ਚੰਦ ਸੀ ਗੁਰੂ ਕਾ ਲਾਲ, ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਦੇ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਆਏ। ਤੇ ਇੱਥੇ ਇੱਕ ਮਹਾਮਾਰੀ ਫੈਲੀ ਹੋਈ ਸੀ ਵੀ ਜਦੋਂ ਕੋਈ ਵੀ ਇਸਤਰੀ ਗਰਭਵਤੀ ਹੁੰਦੀ ਸੀ ਤੇ 8ਵੇਂ ਮਹੀਨੇ ਵਿੱਚ ਜਾ ਕੇ ਗਰਭ ਜਿਹੜਾ ਉਹ ਖਤਮ ਹੋ ਜਾਇਆ ਕਰਦਾ ਸੀ। ਤੇ ਇਹਨਾਂ ਸਾਰਿਆਂ ਨੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਸੱਚੇ ਪਾਤਸ਼ਾਹ, ਆਹ ਰੋਗਾਂ ਨਾਲ ਅਸੀਂ ਗ੍ਰਸੇ ਪਏ ਹਾਂ, ਆਹ ਦੁੱਖ ਹੈ ਸਾਨੂੰ ਬੜਾ ਵੱਡਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਸਥਾਨ ਤੇ ਵਿਰਾਜਮਾਨ ਸਨ, ਉੱਥੇ ਨੇੜੇ ਪਾਣੀ ਦਾ ਸੋਮਾ ਸੀ ਛੋਟਾ ਜਿਹਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਸੋਮੇ ਨੂੰ ਆਪਣੀ ਚਰਨ ਛੋਹ ਦਿੱਤੀ। ਤੇ ਜਿਸ ਵੇਲੇ ਚਰਨ ਛੋਹ ਦਿੱਤੀ, ਕਹਿੰਦੇ ਅੱਜ ਤੋਂ ਬਾਅਦ ਪਰਮੇਸ਼ਰ ਦਾ ਓਟ ਆਸਰਾ ਰੱਖੋ ਤੇ ਇਹ ਜਿਹੜੀ ਮਹਾਮਾਰੀ ਹੈ ਇਹ ਖਤਮ ਹੋ ਜਾਏਗੀ ਇੱਥੇ ਇਸ਼ਨਾਨ ਕਰਨ ਦੇ ਨਾਲ। ਇਹ ਵੀ ਬਸੰਤ ਪੰਚਮੀ ਦੀ ਘਟਨਾ ਹੈ। ਹਕੀਕਤ ਰਾਏ ਜੀ ਬੜੇ ਵੱਡੇ ਇਤਿਹਾਸ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਸ਼ਹਾਦਤ ਵੀ ਇਸ ਬਸੰਤ ਪੰਚਮੀ ਤੇ ਹੀ ਹੋਈ ਸੀ। ਦੇਖੋ ਕੈਸੀ ਖੇਡ ਹੈ। ਆਓ ਸ਼ਬਦ ਨਾਲ ਜੁੜਨਾ ਕਰੀਏ, ਫਿਰ ਜਿਵੇਂ ਸਤਿਗੁਰੂ ਜੀ ਬਖਸ਼ਿਸ਼ ਕਰਨਗੇ, ਇਤਿਹਾਸ ਦੀ ਵਿਚਾਰ ਕੀਤੀ ਜਾਏਗੀ। ਬੌਲੀ ਧਰਤੀ।